ਸਵੇਰੇ ਸਵੇਰੇ ਗੁੱਡ ਮਾਰਨਿੰਗ। ਪਾਣੀ ਲਾ ਦਈਏ, ਨੀਆਂ ਬਣਾਤੀਆਂ ਉਹਨਾਂ ਨੇ ਹੌਲੀ ਹੌਲੀ ਉੱਥੇ ਤੱਕ ਉੱਧਰ ਵੀ। ਹਾਂ, ਇੱਕ ਪਾਰਟੀ ਹੋਰ ਹੋ ਗਈ ਅੱਜ। ਪਾਰਟੀ ਤੁਹਾਨੂੰ ਬਾਅਦ ਚ ਦੱਸਾਂ। ਬਹੁਤ ਖੁਸ਼ੀ ਦਾ ਦਿਨ ਅੱਜ, have a good ਡੇ। ਪਰਮਾਤਮਾ ਇਹ ਕਹਿੰਦੇ ਹੁੰਦੇ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਇਧਰੋਂ ਆਇਆ ਇੱਥੇ ਤੱਕ ਨਹੀਂ ਹੋ ਜਾਣੀ, ਬਹੁਤ ਖੁੱਲਾ ਹੈ। ਉੱਪਰ ਨੂੰ ਆ ਢਹਿ ਜਾਊਗਾ ਮੂਹਰੇ ਫਰੰਟ। कितने का लिया ये है? कितने का लिया ये ब्लूटूथ वाला? हाँ, साढ़े चार सौ। ऐसे दिहाड़ी लाता है काम करके हैं। अच्छा, घर वाली से बात करता है? अच्छा, घर से लाए थे यूपी से। ओके, चावल से चपाती खाई छो कि ना खाई छो? ਆਹੋ, ਡਰ ਕੇ ਇਹਦੀ ਘਰ ਅੱਜ ਦੌੜ ਗਈ। ਓਹੋ, ਕਾਹਦੇ? ਹਾਂ, ਉਹ ਤਾਂ ਗੱਲ ਸਹੀ ਹੈ ਭਈਏ ਸਾਰੇ ਖਿਸਕ ਗਏ ਸੀ, ਥੋੜੇ ਰਹੇ ਆ, ਨਹੀਂ ਤਾਂ ਅੱਡੇ ਸਟੇਸ਼ਨ ਸਭ ਭਰੇ ਪਏ ਸੀਗੇ। ਡਰਦੇ ਪੈਂਗੀ ਪਤਾ ਤੈਨੂੰ, ਜਲੰਧਰ ਲੁਧਿਆਣਾ ਭਰਿਆ ਪਿਆ ਸੀ। ਉਹ ਕਿਸੇ ਨੇ ਨਹੀਂ ਸਿੱਟੀਆਂ, ਇਹਨਾਂ ਨੇ ਆਪ ਹੀ ਸਿੱਟ ਖੜਾਕੇ ਕੀਤੇ ਆ ਇੱਥੇ। ਐਵੇਂ ਲੋਕਾਂ ਨੂੰ ਕਰੋਨਾ ਵਾਂਗੂ, ਜਦੋਂ ਕਰੋਨਾ ਚ ਨਹੀਂ ਡਰਾਏ ਸੀ ਲੋਕੀ। ਕਹਿੰਦਾ ਮੀਟਰ ਫ੍ਰੀ ਮਿਲਦਾ ਸੀਮੈਂਟ, ਉਹਨਾਂ ਸਰੀਏ ਨਾਲ ਉਹਨਾਂ ਨੇ ਦਿੱਤਾ ਨਹੀਂ, ਹੁਣ ਮੈਂ ਲੈ ਕੇ ਆਉਣਾ ਬਾਬੇ ਸਰੀਏ ਨਾਲ ਮੀਟਰ। ਇਦਾਂ ਦਾ ਇਦਾਂ ਦਾ ਹੀ ਕਹਿੰਦਾ ਉਹ। ਆਹ ਸਰੀਏ ਦਾ ਹਨਾ। ਫੇ ਐਵੇਂ ਤੂੰ ਉਦੋਂ ਪੈਸੇ ਦੇ ਦਿੱਤੇ, ਤੂੰ ਕਾਹਦੇ ਦਿੱਤੇ? ਆਪਾਂ ਮਾਮਾ ਫ੍ਰੀ ਲੈ ਲੈਣਾ ਸੀ। ਇਹਨੂੰ ਪਤਾ ਹੀ ਨਹੀਂ ਸਾਡੇ ਮਿਸਤਰੀ, ਇਹ ਵੀ ਮੇਰੇ ਵਾਂਗੂ ਥੋੜਾ ਜਿਹਾ ਨਾ ਇਹ ਚੇਤਾ ਭੁੱਲ ਜਾਂਦਾ ਆ। ਟੈਂਕੀ ਆ ਨਾ, ਜਦੋਂ ਪਾਣੀ ਭਰ ਲਿਆ ਬਾਅਦ ਚ ਉਹਦਾ ਕਹਿੰਦਾ ਕਹਿੰਦਾ ਯਾਰ ਸਲੇਟਾਂ ਲਾਉਣੀਆਂ। ਇਹਨੂੰ ਧੁੱਪ ਲੱਗ ਜਾਂਦੀ ਹੈ ਮਿਸਤਰੀ ਸਾਡੇ ਨੂੰ ਵੀ। ਹਾਂ, ਕੀ ਕਰੀਏ, ਬੰਦਾ ਕਹਿ ਨਹੀਂ ਸਕਦਾ ਕਹੋ ਘਰ ਦਾ ਬੰਦਾ ਸਾਡੇ। ਘੋੜਿਆ ਤੇਰੇ ਚ ਹੌਸਲੇ ਨੇ ਪੁੱਤਰ ਓਏ। ਲੰਘ ਜੀ ਮੈਂ ਤੇ
ਲੰਘ ਜਾ, ਤੂੰ ਵੀ ਲੰਘ ਭਲਾ।
ਓ ਵਾਹਿਗੁਰੂ ਮਿਹਰ ਕਰੀ ਦਾਤਿਆ। ਆ ਵਧੀਆ ਕਰਤਾ ਭਰਤ ਜੀ ਪਾ ਕੇ ਉੱਚਾ ਜਿਹਾ ਹੋ ਗਿਆ। ਪੈਂਕੀ ਆ ਪੈਂਕੀ ਮੰਮੀ ਨੇ ਨਾ, ਹਾਂ ਓਏ ਮੰਮੀ ਨੇ ਹਨਾ, ਮੈਂ ਕਹਿੰਦਾ ਬਾਬਾ ਨੀ ਪੱਟਣ ਲੱਗਾ ਨਾਲ ਮੰਮੀ ਨੇ prank ਕਰਨਾ। ਮੈਂ ਬਾਜ ਮਾਰੂੰਗਾ ਤੇ ਮੈਂ ਤੂੰ ਅੰਗੂਠਾ ਵੱਢ ਹੋ ਗਿਆ ਪੈਰ ਦਾ। ਛੱਡੀ ਸੱਦੀ ਹੁੰਦੀ ਹਾਏ ਸੱਦੀ। ਰਿਐਕਸ਼ਨ ਦੇਖੀਏ ਮੰਮੀ ਦਾ। ਆਏ। ਸੁਖਨੀ ਭੱਜ ਕੇ ਪੱਟੀ ਫੜਾਈ। ਸੁਖਨੀ ਆਈ ਭੱਜ ਕੇ। ਕਹੀਂ ਕਹੀਂ ਪੈਂਕੀ।
ਬੋਲੂਗੀ। ਐਥੋਂ ਕੱਪੜਾ ਫੜਾਈ, ਕੱਪੜਾ ਫੜਾਈ। ਅੰਗੂਠਾ ਵੱਢ ਹੋ ਗਿਆ ਭੈਣ ਚ, ਅੰਗੂਠਾ ਵੱਢ ਹੋ ਗਿਆ। ਫਿਕਰ ਮਾਂ ਨੂੰ
ਠੰਡਾ ਪਾਣੀ ਪਾ।
ਕਹੀ ਆਇਆ।
ਇਹ ਮਿੱਟੀ ਨਾਲ ਲਾਈ ਉਹਨੇ ਧੋ, ਠੰਡੇ ਪਾਣੀ ਨਾਲ ਧੋਲਾ।
ਖੂਨ ਬਹੁਤ ਨਿਕਲ ਜਾਂਦਾ ਅੰਗੂਠਾ, ਮੈਂ ਕਿਹਾ ਖੂਨ ਬਹੁਤ ਨਿਕਲ ਜਾਂਦਾ।
ਉਹ ਖੂਨ ਹਟ ਜਾਣਾ, ਠੰਡੇ ਪਾਣੀ ਪਾ ਕੇ ਹਟ ਜਾਣਾ, ਲੱਗ ਜਾਣਾ ਖੂਨ। ਮਿੱਟੀ ਪਾ ਦੇ, ਮਿੱਟੀ ਨਾਲ, ਮਿੱਟੀ ਨਾਲ ਪਾ।
ਮਿੱਟੀ ਨਾਲ ਬੰਦ ਹੋ ਗਿਆ ਉਹਦਾ।
ਠੰਡੇ ਪਾਣੀ ਨਾਲ ਪਾ ਦੇਣਾ।
ਹਾਏ, prank ਮੈਨੂੰ ਲੱਗਦਾ ਕੈਂਸਲ ਹੋ ਗਿਆ। ਮੈਨੂੰ ਲੱਗਦਾ ਭੈਣ ਚੋਂ ਬਹੁਤ ਜ਼ੋਰ ਨਾਲ ਵੱਜੀ। ਮੰਮੀ ਆ ਗਈ। ਉਹ ਯਾਰ ਮਾਸ ਨਾਲ ਨਾ ਪਰੇ ਨੂੰ ਹੋ ਗਿਆ, ਆਹ ਤਾਂ ਮਾਸ ਪਿਆ ਨਾਲ। ਉਹ ਖੂਨ ਬੰਦ ਕੀਤਾ।
ਆਹ ਤਾਂ ਨਵਾਂ ਕੰਮ ਦੇਖਿਆ, ਮਿੱਟੀ ਪਾਈ ਜਾਣਾ ਉੱਪਰ।
ਤੇ ਉਹਦੇ ਅੰਗੂਠੇ ਦਾ ਨਹੁੰ ਪਿਆ ਦੇ ਦਿੱਤਾ ਸਾਰਾ ਤਾਂ ਉੱਪਰ ਵੱਢ ਹੋ ਗਿਆ।
ਬੈਠਾ ਵਾ ਪਿੰਕੀ।
ਪੁੱਛਦਾ
ਮੈਂ ਦੇਖਿਆ ਨਹੀਂ ਇਹਦੇ ਵੱਲ ਨੂੰ, ਇਹਦੇ ਮਾਰ ਲੱਗਾ ਕਈਆਂ। ਮੈਂ ਇੱਥੇ ਲੱਗਾ ਆ, ਮੈਂ ਇੱਥੇ ਲੱਗਾ ਆ ਇੱਧਰ। ਠੰਡਾ ਪਾਣੀ ਪਾ ਉਹਨਾਂ।
ਰਹਿਮ ਜ਼ਿਆਦਾ।
prank ਹੋ ਗਿਆ। ਚੱਲ ਕਰੀਏ ਕੰਮ। ਮਾਣਾ ਕਿੱਦਾਂ? ਹਾਂ, ਬੱਚੇ ਆ ਤੇਰੇ? ਆ ਕੀ ਖਾਨੀ ਇੱਥੇ? ਇੱਕ ਬਲੂੰਗੜੇ ਮਾਣੋ ਦੇ। ਆ ਦੇਖ, ਇੱਕ ਕਾਲਾ ਹੈ ਕੁੜੀ ਆ, ਇੱਕ ਐਂ ਚਿੱਟਾ ਹੀ ਹੈ। ਉਹ ਐ ਪਿਆਰ ਕਰਦੀ ਐ, ਐ ਪਿਆਰ ਕਰਦੀ ਹਾਂ। ਤੂੰ ਵਧੀਆ ਟਿਕਾਣੇ ਤੇ ਰੱਖਿਆ ਇਹਨਾਂ ਨੂੰ। ਚੱਲ ਕਰ ਲੈ ਪਿਆਰ, ਕਰ ਲਵਾਂ ਕੰਮ। ਦੇਖਣਾ ਆ ਮਾਣਾ, ਇਹਨੂੰ ਵੀ ਦਿਖਾ ਦੇ ਬਲੂੰਗੜੇ।
ਹਾਂ। ਇਹਨੂੰ ਦਿਖਾ ਦੇ।
ਮਾਣਾ, ਇਹਨੂੰ ਵੀ ਦੇਖ ਲੈਂਦੇ।
ਅੱਖਾਂ ਖੁੱਲੀਆਂ ਜੇ ਇਹਨਾਂ ਦੀਆਂ।
ਇੰਨਾ ਛੋਟਾ ਆ ਪਾ।
ਦੇਖਿਆ ਕਿ ਦਿਲ ਤਾਂ ਕਰਦੇ। ਅੱਖਾਂ ਦੇਖ ਕਿੱਦਾਂ ਨੀਲੀਆਂ, ਚਿੱਟੇ ਦੀਆਂ ਅੱਖਾਂ ਦੇਖ ਕਿੰਨੀਆਂ ਸੋਹਣੀਆਂ।
ਹਾਂ, ਬਹੁਤ ਉਹਦਾ ਕਾਲਾ ਉਹਦੇ ਥੱਲੇ ਕਿੱਦਾਂ ਵੜ ਗਿਆ।
ਚਿੱਟੇ ਦੀਆਂ ਅੱਖਾਂ ਦੇਖ ਕਿੰਨੀਆਂ ਸੋਹਣੀਆਂ।
ਹਾਂ, ਇਹ ਉੱਪਰ ਨੂੰ ਆਉਂਦਾ ਪਾ।
ਦੇਖ ਕਿੰਨੀਆਂ ਸੋਹਣੀਆਂ ਸੁਖਨੀ, ਇਹਦੇ ਅੱਖਾਂ ਦੇਖ ਕਿੰਨੀਆਂ ਸੋਹਣੀਆਂ ਨੀਲੀਆਂ, ਇਹ ਨੀਲੀਆਂ ਅੱਖਾਂ।
ਤੇ ਮੈਂ ਦੁੱਧ ਲੈ ਕੇ ਆਈ।
ਆਇਆ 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 ਆਇਆ, ਟਿੱਡੂ ਟਿੱਡੂ ਮਣ, ਚੱਲ ਸੌ ਜਾ, ਕੱਲ ਆ ਰਾ, ਕੱਲ ਆ, ਕੱਲ ਕੱਲ ਆ, ਕੁਛ ਨਹੀਂ ਕਹਿੰਦਾ ਤੈਨੂੰ ਮੈਂ, ਕੱਲ ਕੱਲ ਆ। ਇਹਨੇ ਵੀ ਟਿੱਡੇ ਇਹਨੂੰ ਪਾ ਦੇ ਨਾਲ। ਚੱਲ ਚੱਲ ਸੌ, ਚੱਲ ਸੌ, ਪੈ ਜਾ। ਗੁੱਡ ਮਾਰਨਿੰਗ ਹੋ ਗਈ ਗਾਇਸ। ਤੇ ਆਹ ਦੁੱਧ ਆਪ ਪੀ ਲਿਆ ਤੇ ਤੁਹਾਨੂੰ ਪਤਾ ਡੇਢ ਦੋ ਕਿਲੋ ਦੁੱਧ ਹੁੰਦਾ ਮੇਰਾ, ਤੇ ਇਹ ਚੋਂ ਰੱਖ ਲਿਆ, ਬਲੂੰਗੜਿਆਂ ਨੂੰ ਪਿਲਾਉਂਦੇ ਅੱਜ, ਕਿਉਂਕਿ ਅੱਗੇ ਉਹ ਬਿੱਲੀ ਦਾ ਬਿੱਲੀ ਫੀਡ ਕਰਾਉਂਦੀ ਸੀ ਉਹਨਾਂ ਨੂੰ। ਹੁਣ ਵੱਡੇ ਹੋ ਗਏ, ਨਾਲੇ ਅੱਖਾਂ ਦੇਖੋ ਕਿੰਨੀਆਂ ਸੋਹਣੀਆਂ ਘੈਂਟ ਲੱਗਦੀਆਂ। ਤੇ ਹੁਣ ਪੱਠੇ ਹੈ ਨਹੀਂ ਗੇ ਯਾਰ, ਤੂੜੀ 'ਚ ਮਾੜਾ ਮੋਟਾ ਹਰਾ ਪਾ ਕੇ ਗੁਜ਼ਾਰਾ ਕਰੀਦਾ। ਰਾਤ ਮੀਂਹ ਬਹੁਤ ਪਿਆ, ਬਿਜਲੀ ਬਹੁਤ ਲਸ਼ਕੀ ਰਾਤ, ਇੱਕ ਵਾਰੀ ਤਾਂ ਕਰਾਤੀ। ਧੰਨ ਬਾਬਾ ਫਰੀਦ, ਧੰਨ ਬਾਬਾ ਫਰੀਦ। ਸੋਹਣੀ ਕਿੱਦਾਂ ਧਮਾਕੇ ਪੈਂਦੇ ਸੀ ਰਾਤ।
ਹਾਂ।
ਹਨਾ?
ਇਹ ਨਹੀਂ ਕੋਈ ਇੱਥੇ ਕੋਈ ਬਲੂੰਗੜਾ।
ਹੂੰ।
ਇਹ ਨਹੀਂ ਕੋਈ ਇੱਥੇ ਬਲੂੰਗੜਾ।
ਹਾਂ ਤਾਂ ਪਰੇ ਹੋ।
ਕੁੱਤਾ ਏਦਾਂ ਘੁੰਮਦਾ ਸਾਲਾ।
ਹੂੰ, ਦੁੱਧ ਪਾਉਣਾ ਆ ਜਾ।
ਦੇ ਦੇ ਬਲੂੰਗੜੇ। ਦੁੱਧ ਕਿੱਦਾਂ ਪੀਂਦੇ, ਮੈਂ ਵੀ ਵੇਖਣਾ ਪਾ, ਦੁੱਧ ਕਿੱਦਾਂ ਪੀਂਦੇ। ਪਾ ਮੈਂ
ਚੱਲ ਪੀ ਲਓ। ਆ ਦੇਖੋ ਇਹਦੀਆਂ ਅੱਖਾਂ ਕਿੰਨੀਆਂ, ਆ ਦੇਖੋ ਇਹਦੀਆਂ ਅੱਖਾਂ ਕਿੰਨੀਆਂ ਸੋਹਣੀਆਂ। ਆ ਜਿਹੜਾ ਟਿੱਡਾ ਜਿਹਾ, ਪੀ ਲਾ।
ਕਿੱਦਾਂ ਪੀਂਦੀ ਹੈ?
ਪੀ ਲੈ, ਪੀ ਲੈ। ਦੇਖੀ ਪੀਂਦਾ ਉਹ ਤੇਰੀ ਧੀ ਨੂੰ ਛਾਲ ਮਾਰ ਕੇ ਟੱਪ ਗਿਆ ਨਾ। ਥੱਲੇ ਪਤਾ ਨੀ ਕਿੱਥੇ ਲੁਕਦੇ ਇਹ।
ਤੇ ਮਾਂ ਵੀ ਥੱਲੇ ਘੁੰਮ ਗਿਆ ਤੂੰ।
ਚਲੋ ਰਹਿਣ ਦੇਣਾ, ਪੀ ਲੈਣੇ ਇਹਦੀ ਮਾਂ ਨੇ ਪੀ ਲੈਣਾ। ਹਜੇ ਇਹ ਸੁੱਖ ਨਹੀਂ ਫੜੀ, ਹਜੇ ਇਹ ਪੀਣ ਜੋਗੇ ਹੋਏ ਨਹੀਂ ਹੈਗੇ। ਮੈਂ ਤਾਂ ਲਾ ਲਵਾਂ ਮੁੱਛਾਂ, ਮੇਰੇ ਵੀ ਲੱਗੀਆਂ। ਚਲ ਹੁਣ ਲਿਆਉਣੇ ਪੱਠੇ। ਹੁਣ ਮਾੜੇ ਮੋਟੇ ਹੋਈਏ, ਸਾਰੇ ਕਹੀ ਜਾਂਦੇ ਬਹੁਤ ਮਾੜਾ ਹੋ ਗਿਆ, ਮਾੜਾ ਹੋ ਗਿਆ। ਮੈਂ
ਸਾਲਾ ਏਦਾਂ ਟੱਪ ਕੇ ਚੱਲ ਗਿਆ।
ਪਤਾ ਨਹੀਂ ਕੀ ਜਿੱਦਾਂ ਹੁੰਦਾ ਹੋ ਗਿਆ ਹੁੰਦਾ ਨਾ।
ਗੜਵੀ ਦੇ ਉੱਪਰ।
ਹੁਣ ਭਾਰ ਘਟਾਇਆ, ਹੁਣ ਮਾੜਾ ਬੰਦਾ ਹੁੰਦਾ ਹੀ ਆ। ਜਦੋਂ ਆਪਾਂ ਬੋਡੀ ਲੂਜ਼ ਕਰਦੇ ਹਾਂ weight, ਤੇ ਮੂੰਹ ਆਪਣਾ ਆਟੋਮੈਟਿਕਲੀ ਪਤਲਾ ਹੁੰਦਾ। ਆ ਕੇ ਕਹਿੰਦੇ ਮੋਟਾ ਵਧੀਆ ਸੀ। ਆ ਦੇਖੋ ਤਾਂ ਡੋਲੇ, ਆ ਚੇਪ ਸੀਗੀ ਪਹਿਲਾਂ, ਐਨ ਚਰਬੀ ਚੜੀ ਹੋਈ ਸੀ। ਹੁਣ ਦੇਖੋ ਤਾਂ ਐਨ ਕੱਟ ਪੈਂਦਾ ਪੂਰਾ, ਹਨਾ?
ਪਾ।
ਚਲੋ ਐਨੀਵੇ, ਜਿੰਨੇ ਮੂੰਹ ਤੁਹਾਨੂੰ ਪਤਾ ਉਨੀਆਂ ਗੱਲਾਂ। ਤੇ ਬਾਹਰ ਹੁਣ ਆਪਾਂ ਐਂ ਰੱਖਿਓ ਆ, ਵੱਡੇ ਹੋ ਜੂਗੇ ਹੌਲੀ ਹੌਲੀ, ਕੋਈ ਗੱਲ ਨਹੀਂ। ਤੇ ਹੁਣ ਪੱਠੇ ਲਿਆਉਣੇ ਸੀ, ਉਹਨੇ ਜਾਣਾ ਮੇਰੇ ਨਾਲ ਖੋਹ ਨੂੰ
ਪਰ ਉਹ ਚੁੱਪ ਚੁੱਪ।
ਹੈਂ। ਇਹਨਾਂ ਦਾ ਬਸ ਬਲੂੰਗੜੇ ਦਾ ਚਾਅ ਆ, ਕੋਈ ਵੀ ਲੰਘਦਾ ਕਹਣੇ ਉਹ ਆਇਓ ਆ ਤੁਹਾਨੂੰ ਦਿਖਾਣਾ ਬਲੂੰਗੜੇ।
ਪਾ ਪਾ ਉਹਦੇ ਉਹਦੇ ਪਾ ਦੇਖੀ। ਉਹਦੇ ਪਾ
ਆਪਣੀ ਤੋਂ ਮੂੰਹ ਲਾਉਂਦਾ, ਕਹਿੰਦਾ ਹੁਣ ਦੇਖਦਾ ਹੋਣਾ, ਕਹਿੰਦਾ ਹੁਣ ਕੀ ਚੀਜ਼ ਹੈ। ਇਹਨੇ ਫਰੈਗਨੈਂਸ ਤਾਂ ਆ ਗਈ ਹੋਣੀ ਆ, ਕਿਉਂਕਿ ਬਿੱਲੀਆਂ ਦਾ ਤਾਂ ਦੁੱਧ ਨਾਲ ਤਾਂ ਪਿਆਰ ਹੁੰਦਾ। ਉਹ ਇੱਕ ਕਾਲਾ, ਇੱਕ ਚਿੱਟਾ ਹੈ। ਇਹ
ਇੱਕ ਚੰਗਾ ਲਾਲ।
ਵੈਰੀ ਗੁੱਡ, ਵੈਰੀ ਗੁੱਡ। ਲਾਪੇ ਪੀਣ ਸੁਖਨੇ।
ਪਰ ਬੱਚੇ ਨੂੰ, ਹਾਂ, ਪਰ ਬੱਚੇ ਨੂੰ ਹੱਥ ਲਾ ਕੇ ਦੇਖ ਕਿੱਦਾਂ ਪੀਂਦਾ ਇਹਨੂੰ ਵੀ ਤਾਂ ਪੀਂਦੇ ਤੂੰ ਆਪ ਕੱਲਾ ਸਾਰਾ ਪੀ ਲੂਗਾ। ਹੂੰ
ਉਹ ਦੂਜਾ ਦੇਖਣ ਡਿਆ ਹੈ ਕਿ ਮੈਂ ਵੀ ਪੀਣਾ। ਉਹ ਦੇਖੀ, ਉਹ
ਪਰ ਪੈ ਟੱਪਣਾ ਹੁਣ ਤੂੰ ਭਗੜ ਵੀ ਚਿੱਟੀ ਜਾਂਦਾ ਕੁੱਤਾ।
ਕਰੂਗੇ ਤਾਂ ਉਹਨਾਂ ਕੋਸ਼ਿਸ਼ ਸੁਖਨੀ।
ਹੋਰ ਹੂੰ
ਉਹ ਚਿੱਟਾ ਤਾਂ ਡਰਦਾ, ਡਰਪੋਕ ਹੈ, ਕਾਲਾ ਹਜੇ ਫੇਰ ਵੀ ਠੀਕ ਹੈ।
ਇੱਥੇ ਡਰਪੋ ਡਰਪੋ
ਲੈ
ਇੱਥੇ ਦੁੱਧ ਮਿਲਣਾ, ਇੱਥੇ ਤੋਂ ਜੱਟ ਦਾ ਬਾਹਰ ਲਾ ਦੇ ਬੱਚਿਆਂ ਨੂੰ।
ਉਹ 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 ਪੀਂਦਾ ਪੀਂਦਾ ਪੀਂਦਾ।
ਉਹ ਸਾਰਾ ਡਰਪੋਕ ਹੀ ਆ।
ਦੂਜਾ ਵੀ ਪੀਊਗਾ, ਦੇਖੀਏ ਗਾਇਸ, ਦੂਜਾ ਪੀਂਦਾ ਕਿ ਦੂਜਾ ਡਰਪੋਕ ਸੀ।
ਓਏ ਓਏ ਉਹਦੇ ਉੱਪ- ਉਹਦੇ ਉੱਪਰ ਪੈਰ ਰੱਖਦਾ ਆ। ਨਹੀਂ,
ਉਹਨੂੰ ਜਗ੍ਹਾ ਨਹੀਂ ਮਿਲਦੀ ਹੋਣੀ ਲੰਘਣ ਨੂੰ।
ਹਾਂ, ਉਹ ਉਹਦੇ ਢਿੱਡ ਉੱਪਰ ਚੜਨਾ।
ਪੀਲਾ ਪੀਲਾ ਤੂੰ ਵੀ ਚਿੱਟੇ, ਉਹ ਚਿੱਟੇ।
ਓਏ
ਇੱਕ ਦਿਨ ਰੱਖ ਦੇਣਾ ਕਾਲਾ, ਇੱਕ ਦਿਨ ਰੱਖ ਦੇਣਾ ਚਿੱਟਾ। ਉਹ ਚਿੱਟੇ ਪੀਲਾ, ਚਿੱਟੇ ਦੀਆਂ ਅੱਖਾਂ ਬਹੁਤ ਸੋਹਣੀਆਂ। ਆ ਗਿਆ, ਆ ਗਿਆ, ਆ ਗਿਆ, ਇਹ ਆ ਗਿਆ, ਆ ਗਿਆ। ਉਹ ਘੁੰਮ ਕੇ ਐਂ ਚੱਲ ਚੱਲ ਚੱਲ, ਵੈਰੀ ਗੁੱਡ, ਪੀ ਪੀ ਪੀ, very good, very good, very good.
ਡਰਪੋਕ ਹੀ ਆ ਪਰ।
ਚੱਲ ਚੱਲ ਚੱਲ, ਗੋ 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 ਗੋ, ਚੱਲ ਚੱਲ, ਪੀ ਪੀ, ਚੱਲ ਚੱਲ
ਬਲਾ ਪੀਲਾ ਪੀਲਾ ਕੁੱਤੇ ਆ।
ਚੱਲ ਚੱਲ ਚੱਲ, ਪੀ ਲੈ ਪੀ ਲੈ। ਉਹਦੀ ਮੰਮੀ ਆਏ।
ਰੱਬਾ ਰੱਬਾ,
ਉਹ ਆ ਡੰਡਾ ਲੱਗੀ ਚੱਕਣਾ ਉਹਦੇ।
ਚੱਲ ਚੱਲ ਆ ਆ ਦੇ ਤੇ ਬੜ ਬੜ ਬੜ
ਉਹ ਬਲੂੰਗੜੇ ਦੇਖੀ,
ਆ
ਡਾਉਂ ਲੈ ਕੇ ਆਇਆ ਨੇ।
ਬਲੂੰਗੜੇ ਉਹ ਵੀ ਓਏ।
ਆ ਵੱਡੋ ਦੁੱਧ ਪੀਂਦੇ ਆ, ਡਰਾ ਤੇ ਮੰਮੀ ਨੇ।
ਚੱਲ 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 ਚੱਲ, ਹੋ ਜਾ ਇੱਧਰ।
ਚੱਲ ਸੁਣੀ, ਤੇਰੇ ਵੱਜਦੀਆਂ, ਮੈਂ ਵੀਡੀਓ ਬਣਾਉਣਾ। ਚੱਲ ਤੇ ਚੱਲ, ਇਹਦੇ ਮਾਰ ਸਕਦੀ, ਮੈਂ ਵੀਡੀਓ ਬਣਾਵਾਂ।
ਚੱਲ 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 ਚੱਲ।
ਮੈਂ ਉਹ ਦੇਖ ਲਾ, ਆ ਗਿਆ ਕਿ ਨਹੀਂ ਮਗਰ? ਉਹ ਬੈਠਾ, ਇਹਨੇ ਰੋਟੀ ਖਾ ਕੇ ਜਾਣਾ। ਸੁਖਨੀ ਬੈਠੀ ਆ, ਉਹ ਦੇਖਣਾ ਹੈ।
ਮੈਂ ਇੱਥੇ ਬੈਠੀ, ਇੱਥੇ ਆ ਗਿਆ। ਡਰਦਾ ਨਹੀਂ ਹੁਣ ਮੇਰੇ ਤੋਂ। ਇਹਦਾ ਵੀ ਅੱਜ ਪੇ ਅੱਜ ਇਹਦਾ ਵੀ ਪੇਪਰ ਲੈਣਾ ਮੈਂ ਮੋਰ ਦਾ।
ਖਾ ਰਿਹਾ ਨਾ ਮਜੇ ਨਾਲ, ਪੱਕੇ ਟਾਈਮ ਨਾਲ ਆ ਜਾਂਦਾ ਇਹ। ਇਹ ਨਹੀਂ ਡਰਦਾ ਕਿਤੇ ਯਾਰ ਆਪਣਾ।
ਪਾ
ਇਹਨੇ ਆਉਣਾ ਹੀ ਆਉਣਾ ਡੇਲੀ, ਦੇਖਿਆ। ਜੇ ਇੱਥੇ ਰੋਟੀ ਨਾ ਹੋਊਗੀ, ਇਹਨੇ ਥੱਲੇ ਨੂੰ ਚੱਲ ਜਾਣਾ ਸਿੱਧਾ ਮੰਮੀ ਕੋਲ ਕਿ ਹਾਂ ਵੀ ਰੋਟੀ ਤੇ, ਜਾਂ ਉਧਰ ਹੋਊਗੀ ਮੰਮੀ, ਉਧਰ ਨੂੰ ਚੱਲ ਜਾਣਾ ਇਹਨੇ। ਮੰਮੀ, ਤੇਰਾ ਫਰੈਂਡ ਆ ਗਿਆ ਰੋਟੀ ਖਾ
ਪਾਤੀ ਮੈਂ ਪਹਿਲਾਂ ਹੀ, ਦੇਖਦਾ ਸੀ ਉੱਪਰ ਬੈਠਾ, ਉੱਪਰ ਬੈਠਾ ਦੇਖਦਾ ਸੀ।
ਹੈਂ।
ਮੈਂ ਰੋਟੀ ਪਾਤੀ, ਆ ਗਿਆ।
ਹੁਣ ਤੇਰਾ ਹੀ ਬਾਜ ਪਾ, ਅੱਜ ਇਹਦਾ ਵੀ ਪੇਪਰ ਪਵਾਉਣਾ ਮੈਂ।
ਹੁਣ ਇਹ ਖਾ ਕੇ ਹਾਂ।